ਨਾਨਾ ਨਾਨਾ ਨਿਚੇ ਕਰ ਲੋ ਯਾਰ ਬਿਲਕੁਲ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਔਰ ਧੰਨਵਾਦ ਲੁਧਿਆਣਾ ਵਾਸੀਆਂ ਦਾ ਇੰਜੋਏ ਕਰੇ ਤੋਂ ਵੀ ਅੱਜ ਤੁਹਾਡੇ ਅਸ਼ੀਰਵਾਦ ਸਦਕਾ ਮੈਨੂੰ ਮੌਕਾ ਮਿਲ ਰਿਹਾ ਹੈ ਕਿ ਲੁਧਿਆਣੇ ਸ਼ਹਿਰ ਦੇ ਹਰ ਥਾੜੋਂ ਪੁੰਜੇ ਦੇ ਵਿੱਚ ਹਰ ਹਲਕੇ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਨਵਾਂ ਕਾਟਨ ਹੁੰਦਾ ਹੈ ਅੱਜ ਦਾ ਜਿਹੜਾ ਉਦਘਾਟਨ ਹੈ ਬੜਾ ਮਹੱਤਵਪੂਰਨ ਉਦਘਾਟਨ ਹੈ ਅੱਜ ਕੁੰਦਨਪੂਰੀ ਪੁਲੀ ਦਾ ਜਿਹੜਾ ਉਦਘਾਟਨ ਜਦੀ ਲਾਗਤ तकरीबन 1 ਕਰੋੜ 29 ਲੱਖ ਰੁਪਏ ਆ ਔਰ ਜਿਸ ਦੇ ਵਿੱਚ ਵਾਰਡ ਨੰਬਰ 91 ਔਰ 68 ਦੋ ਹੀ ਵਾਰਡ ਨਾਲ ਜੁੜਦੇ ਨੇ ਉਹਦਾ ਲਾਂਘਾ ਵੀ ਕਹਿ ਸਕਦੇ ਆ ਹਲਕਾ ਨਾਰਥ ਦੇ ਵਿੱਚ ਆਪਾਂ ਖੜੇ ਆ ਔਰ ਹਲਕਾ ਦਾ ਇੱਕ ਐਮਐਲਏ ਚੌਧਰੀ ਲਲਿਤ ਮਦਨਾਲ ਬੱਗਾ ਜੀ ਔਰ ਜਿੰਨੇ ਵੀ ਕੌਂਸਲਰ ਸਾਹਿਬਾਨ ਨੇ ਇੱਥੇ ਤੇ ਉਹ ਨਾਲ ਸਹਿਯੋਗ ਕਰ ਰਹੇ ਨੇ ਮੈਂ ਇਹ ਗੱਲ ਜ਼ਰੂਰ ਕਹਾਂਗੀ ਕਿ ਇਹ ਉਹ ਦੂਰ ਅੰਦੇਸ਼ੀ ਦੇ ਉਦਘਾਟਨ ਨੇ ਜਿਹੜੇ ਆਮ ਉਦਘਾਟਨਾ ਨਾਲੋਂ ਹਟਕੇ ਨੇ ਅਸੀਂ ਦੇਖਦੇ ਆਏ ਆ ਕਿੰਨੇ ਸਾਲਾਂ ਤੋਂ ਇਹ ਪੁਲੀ ਹੈ ਜਿਹੜੀ ਐਜ਼ ਇਟ ਇਜ਼ ਖੜੀ ਸੀ ਕਿੰਨੀਆਂ ਸਰਕਾਰਾਂ ਲੰਘ ਗਈਆਂ ਪਰ ਕਿਸੇ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਜਦੋਂ ਬਰਸਾਤ ਦੇ ਦਿਨ ਆਉਂਦੇ ਨੇ ਤਾਂ ਉਹਦੋਂ ਕਿੰਨੀ ਦਿੱਕਤ ਹੁੰਦੀ ਹੈ ਇਸ ਪੁਲੀ ਦੇ ਨੀਵੇਂ ਹੋਣ ਕਰਕੇ ਕਿਸੇ ਨੇ ਇਹ ਨਹੀਂ ਸੋਚਿਆ ਵੀ ਇਹ ਪੁਲੀ ਬਹੁਤ ਛੋਟੀ ਹੈ ਔਰ ਮਜ਼ਬੂਤ ਨਹੀਂ ਹੈ ਤਾਂ ਪਬਲਿਕ ਕਿਸ ਤਰ੍ਹਾਂ ਜਦੋਂ ਨੰਗੇਗੀ ਕੋਈ ਨਾ ਕੋਈ ਹਾਦਸਾ ਵੀ ਹੋ ਸਕਦਾ ਸੋ ਇਹ ਜਿਹੜੇ ਦੂਰ ਅੰਦੇਸ਼ੀ ਵਾਲੇ ਚਾਹੇ ਪੰਪਿੰਗ ਸਟੇਸ਼ਨਾਂ ਦੀ ਗੱਲ ਕਰ ਲਈਏ ਚਾਹੇ ਆ ਪੁਲੀਆਂ ਬਣਾਉਣ ਦੀ ਗੱਲ ਕਰ ਲਈਏ ਚਾਹੇ ਰੀਟੇਨਿੰਗ ਵਾਲ ਦੀ ਗੱਲ ਕਰ ਲਈਏ ਤੇ ਚਾਹੇ ਆਪਾਂ ਆਹ ਦੋਨੋਂ ਸਾਈਡ ਦਰਿਆ ਦੇ ਸੜਕਾ ਬਣਾਉਣ ਦੀ ਗੱਲ ਕਰ ਲਈਏ ਸੋ ਅਜਿਹੇ ਉਪਰਾਲੇ ਅਜਿਹੇ ਤੋਹਫੇ ਨੇ ਜਿਹੜੇ ਉਹ ਲੁਧਿਆਣਾ ਸ਼ਹਿਰ ਨੂੰ ਮਿਲਦੇ ਰਹਿਣਗੇ ਸੋ ਹਰ ਹਲਕੇ ਚ ਹਰ ਐਮ ਐਲ ਏ ਆਪਣੇ ਆਪਣੇ ਯੋਗਦਾਨ ਪਾ ਰਹੇ ਆਂ ਔਰ ਖਾਸ ਤੌਰ ਤੇ ਨਾਰਥ ਦੇ ਵਿੱਚ ਮੈਂ ਮਾਨ ਨਾਲ ਕਹਿ ਸਕਦੀ ਆਂ ਵੀ ਸਭ ਤੋਂ ਵੱਧ ਉਦਘਾਟਨਾ ਇੱਥੇ ਨਾਲ ਹੋ ਕੇ ਮੈਨੂੰ ਕਰਨ ਦਾ ਮੌਕਾ ਮਿਲਦਾ ਔਰ ਮੈਂ ਪਿਛਲੇ ਦਿਨ ਇਹ ਵੀ ਦੱਸਣਾ ਚਾਹਾਂਗੀ ਵੀ ਜਦੋਂ ਕੋਈ ਪਾਉਂਦੇ ਸੀ ਪੋਸਟ ਤਾਂ ਉਹਦੇ ਤੇ ਨਾ ਕਮੈਂਟ ਆਂਦੇ ਸੀਗੇ ਇਤੋਂ ਵੀ ਕੁੰਦਨਪੁਰੀ ਪੁਲ ਕਦੋਂ ਸ਼ੁਰੂ ਕਰੋਗੇ ਕੁੰਦਨਪੁਰੀ ਪੁਲੀ ਦਾ ਕੰਮ ਜਿਹੜਾ ਚਾਲੂ ਕਰਵਾ ਦਿਓ ਕਿਉਂਕਿ ਪਿੱਛੇ ਬਰਸਾਤਾ ਕਰਕੇ ਰੁਕ ਗਿਆ ਸੀ ਸੋ ਅੱਜ ਉਹਨਾਂ ਸਾਰਿਆਂ ਨੂੰ ਜਿੰਨੇ ਵੀ ਇੱਥੇ ਦੇ ਵਸਨੀਕ ਨੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਕਿ ਇਹ ਜਿਹੜੀ ਤੁਹਾਡੀ ਵੱਡੀ ਸਮੱਸਿਆ ਸੀ ਉਹਦਾ ਅੱਜ ਇਹ ਹੱਲ ਹੋਣ ਜਾ ਰਿਹਾ ਹੈ ਔਰ ਮੈਂ ਆਸ ਵੀ ਕਰਦੀ ਹਾਂ ਕਿ ਤੁਸੀਂ ਆਪਣਾ ਅਸ਼ੀਰਵਾਦ ਇਸੇ ਤਰੀਕੇ ਨਾਲ ਬਣਾਈ ਰੱਖੋਗੇ ਤਾਂ ਕਿ ਸਮੂੱਚੀ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਹੈ ਚਾਹੇ ਅਸੀਂ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਗੱਲ ਕਰ ਲਈਏ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਮਨੀਸ਼ ਸੋਧਿਆ ਜੀ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਸਾਡੇ ਲੋਕਲ ਬਾਡੀ ਮਨਿਸਟਰ ਡਾਕਟਰ ਅਬਜੋਤ ਜੀ ਔਰ ਐਮ ਐਲ ਏ ਮੰਤਰੀ ਔਰ ਜਿੰਨੇ ਸਾਡੇ ਇਥੇ ਐਮ ਸੀ ਸਾਹਿਬਾਨ ਖੜੇ ਨੇ ਔਰ ਈਵਨ ਮੈਂ ਵੀ ਇੱਕ ਸੇਵਾਦਾਰ ਹੋਣ ਦੇ ਨਾਤੇ ਇਹੀ ਬੇਨਤੀ ਕਰਾਂਗੀ ਕਿ ਤੁਸੀਂ ਜਿੱਥੇ ਵੀ ਬੈਠਿਓ ਆਪਣਾ ਆਸ਼ੀਰਵਾਦ ਜ਼ਰੂਰ ਬਣਾਈ ਰੱਖੋ ਤਾਂ ਕਿ ਅਸੀਂ ਤੁਹਾਡੀ ਜਿਹੜੀ ਸੋਚੀ ਹੋਈ ਸੋਚ ਹੈ ਉਹਦੇ ਉੱਤੇ ਖਰੇ ਉਤਰ ਸਕੀ ਔਰ ਹਮੇਸ਼ਾ ਆਪਜੀ ਦੀ ਸੇਵਾ ਛਾਦਰ ਰਹੀ ਹੈ ਬਹੁਤ ਬਹੁਤ ਧੰਨਵਾਦ ਜੀ ਸੱਸੀ ਕਾਲ ਜੀ ਅੱਜ ਅਸੀਂ ਕੁੰਨਰਬੜੀ ਬੁਲੀ ਦਾ ਮੋੜ ਕੀਤਾ ਹੈ ਜਿਹੜੀ ਇਹ ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਨੂੰ ਬਹੁਤ ਚੰਗੀ ਤਰ੍ਹਾਂ ਹੱਲ ਕਰੇਗੀ ਕਿਉਂਕਿ ਕਾਫੀ ਮੁਸ਼ਕਲ ਸੀ ਟ੍ਰੈਫਿਕ ਦੀ ਔਰ ਬਰਸਾਤਾਂ ਦੇ ਦਿਨਾਂ ਵਿੱਚ ਬੁਲੀ ਛੋਟੀ ਹੋਣ ਕਰਕੇ ਨੀਵੀਂ ਹੋਣ ਕਰਕੇ ਨਾਲ ਦੇ ਇਲਾਕੇ ਨੂੰ ਬਹੁਤ ਵੱਡੀ ਦਿੱਕਤ ਹੁੰਦੀ ਸੀ ਪਾਣੀ ਭਰ ਜਾਂਦਾ ਸੀ ਗਾਰ ਭਰ ਜਾਂਦੀ ਸੀ ਬੂਟੀ ਲੱਗ ਜਾਂਦੀ ਸੀ ਉਹਦੇ ਮੇ ਪਾਣੀ ਬਾਹਰ ਹੋ ਕੇ ਚਲਾ ਜਾਂਦਾ ਸੀ ਇਸ ਕਰਕੇ ਥੋੜਾ ਜਿਹਾ ਸਾਨੂੰ ਇਹ ਬੈਨੀਫਿਟ ਮਿਲਿਆ ਬੁਲੀ ਵੜੀ ਬੰਦ ਕਰਕੇ ਤਾਂ ਸ਼ਹਿਰ ਦੀ 25% ਟ੍ਰੈਫਿਕ ਜਿਹੜੀ ਹੈ ਉਹਦੇ ਨੂੰ ਬਹੁਤ ਵੱਡੀ ਰਾਹਤ ਮਿਲੇਗੀ ਔਰ ਜਿਹੜੀ ਆਪਾਂ ਦਰਿਆ ਦੇ ਨਾਲ ਰੋਡ ਬਣਾਈ ਸੀ ਤੁਸੀਂ ਉਹ ਅੱਜ ਉਸ ਨੂੰ ਚਾਲੂ ਕਰਨ ਜਾ ਰਹੇ ਹਾਂ ਉਹ ਰੋਡ ਚਾਲੂ ਹੋ ਜਾਏਗੀ ਇਹ ਰੋਡ ਜਿਹੜੀ ਹੈ ਜਿਹੜਾ ਰੋਡ ਤੇ ਪਹਿਲੀ ਜਿਹੜੀ ਪ੍ਰਾਣੀ ਰੋਡ ਬਣੀ ਹੋਈ ਹੈ ਇਹਦੇ ਉੱਤੇ ਟ੍ਰੈਫਿਕ ਘਟੇਗਾ ਉਹ ਸ਼ਹਿਰ ਨੂੰ ਬਹੁਤ ਵੱਡੀ ਰਾਹਤ ਮਿਲੇਗੀ ਅੱਜ ਮੈਂ ਜਿੱਥੇ ਮੁਬਾਰਕਬਾਦ ਦਿੱਤੀ ਆਸ਼ਕਰਾਂ ਨਾਲ 1 ਕਰੋੜ 19 ਲੱਖ ਦੀ ਲੰਗਦਨ ਇਹ ਬੁਲੀ ਵੱਡੀ ਬਣੀ ਹੈ ਔਰ ਆਉਣ ਵਾਲੇ ਟ ਔਰ ਵੀ ਜਿਹੜੇ ਡਿਵੈਲਪਮੈਂਟ ਦੇ ਕੰਮ ਹੋਣ ਵਾਲੇ ਨੇ ਉਹ ਵੀ ਕੀਤੇ ਜਾਣਗੇ ਤੁਹਾਡੇ ਵੱਲੋਂ ਜਦ ਬਰਸਾਤ ਦੇ ਵਿੱਚ ਬੰਦਪੁੜੀ ਸੀਗੀ ਉਦੋਂ ਆਪ ਖੜਕੇ ਤੁਹਾਡੇ بیٹے ਨਾਲ ਸਾਰੀ ਰਾਤ ਖੜੇ ਰਹੇ ਲੋਕਾਂ ਦੇ ਪਦੇ ਲਈ ਖੜੇ ਰਹੇ ਆ ਕੀ ਕਹਿੰਦੇ ਹੋ ਮੈਂ ਤਾਂ ਇਹ ਕਹਣਾ ਚਾਹਾਂਗਾ ਕਿ ਲੋਕਾਂ ਦਾ ਸਾਥ ਮਿਲਿਆ ਕਿਉਂਕਿ ਜਦੋਂ ਜਦੋਂ ਮੁਸ਼ਕਲ ਆਈ ਹੈ ਲੋਕਾਂ ਨੇ ਸਾਥ ਦਿੱਤਾ ਪਰਿਵਾਰ ਨੇ ਸਾਥ ਦਿੱਤਾ ਮੇਰੇ ਦੋਸਤਾਂ ਨੇ ਮੇਰੇ ਕਾਉਂਸਲਰਾਂ ਨੇ ਸਾਥ ਦਿੱਤਾ ਇਹ ਸਾਰੀ ਰੂਟੀਨ ਮੈਟਰ ਅਸੀਂ ਨਾਲ ਮਿਲ ਕੇ ਗੱਡੀ ਹੈ ਉਹ ਲੋਕਾਂ ਨੂੰ ਕੋਈ ਵੀ ਨਿਕੰਦੇ ਜਾਣ ਦੀ ਤੇ 3.5 ਸਾਲ ਤੋਂ ਲਗਾਤਾਰ ਜਦੋਂ ਜਦੋਂ ਵੀ ਦਿੱਕਤ ਬਰਸਾਤ ਦੀ ਆਈ ਹੈ ਅਸੀਂ ਇਹਨਾਂ ਬਰਸਾਤ ਨੂੰ ਆਪ ਛੇ ਲਿਆ ਲੋਕਾਂ ਨੂੰ ਆਰਾਮ ਦਿੱਤਾ ਕਹਿ ਸਕਦੇ ਕਈ ਲੋਕਾਂ ਨੂੰ ਲੱਖਾਂ ਰੁਪਏ ਦਾ ਫਾਇਦਾ ਹੋਇਆ ਜਿਹੜਾ ਬੰਪੇ ਰੂਟ ਤੇ ਜਾਂਦੇ ਸੀ ਤੇਲ ਖੁੱਗਦੇ ਸੀ ਬਿਲਕੁਲ ਬਹੁਤ ਵੱਡੀ ਰਾਹਤ ਮਿਲਨੀ ਹੈ ਜਿਹੜੀ ਦੂਸਰੀ ਰੋਡ ਚੱਲ ਗਈ ਅ ਰੋਡ ਪਹਿਲੇ 40 ਦਾ ਟ੍ਰੈਫਿਕ ਅੱਧ ਕੱਟੇਗਾ ਔਰ ਲੋਕਾਂ ਦਾ ਟਾਈਮ ਬਚੇਗਾ ਔਰ ਤੇਲ ਦੀ ਬੜੀ ਵੱਡੀ ਬਚਤ ਹੋਏਗੀ ਬਿਲਕੁਲ ਬਿਲਕੁਲ ਰੋਜ਼ ਜਰੀ ਤੇ ਡੇਲੀ ਸਿਚੁਏਸ਼ਨ ਜਰ ਡੇਲੀ ਕੰਪਨ ਮੋਹਰ ਸਾਹਿਬ ਅੱਜ ਜਿੱਥੇ ਲੱਗ ਗਿਆ ਪੁਲੀਸ ਦਾ 15 ਪੁਲੀਸ ਦਾ ਟੁਕੜਾ ਨਾ ਆਇਆ ਵਿਧਾਇਕ ਸਾਹਿਬ ਇਹ ਕੀ ਕਹਿਣਾ ਉਹਦੇ ਬਾਰੇ ਅੱਜ ਸਾਡੇ ਹਲਕੇ ਦੇ ਐਮਐਲਏ ਚੌਧਰੀ ਮਦਲਾਲ ਪੱਗਾ ਜੀ ਨੇ ਤੇ ਸਾਡੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਨੇ ਆਪਣੇ ਕਰ ਕੋਮਲਾਨਾ ਇਸ ਪੁਲੀ ਦਾ ਉਦਘਾਟਨ ਕੀਤਾ ਜਿਹੜੀ ਪੁਲੀ ਬਾਡ ਨੰਬਰ 99 ਤੇ 68 ਨੂੰ ਆਪਸ ਵਿੱਚ ਜੋੜਦੀ ਸੀ ਜੋੜਦੀ ਹੈ ਤੇ ਜਿਸੇ ਕਰਕੇ ਜਦੋਂ ਵੀ ਬਰਸਾਤਾ ਦੇ ਵਿੱਚ ਆਉਂਦਾ ਸੀ ਕਿ ਪੁਲੀ ਨੀਵੀ ਸੀਗੀ ਤੇ ਚੜਾਈ ਦੀ ਘਟ ਸੀਗੀ ਤੇ ਜਿਹੜੇ ਵੀ ਇਹਦਾ ਪਾਣੀ ਸੀਗਾ ਕਈ ਵਾਰੀ ਉੱਪਰ ਹੋ ਕੇ ਨਿਕਲ ਜਾਂਦਾ ਕਦੀ ਮੁੱਟੀ ਫਸ ਜਾਂਦੀ ਸੀ ਜਿਸ ਦੇ ਨਾਲ ਅਸੀਂ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਜਿਨ੍ਹਾਂ ਨੇ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਤ ਮਾਈਚ ਇਹ ਪੁਲੀ ਦਾ ਕੰਮ ਸ਼ੁਰੂ ਕਰਾਇਆ ਜਿਹੜੀ ਕਿ ਮਹੀਨੇ ਦੇ ਵਿੱਚ 1.5 ਮਹੀਨੇ ਚ ਬਣ ਕੇ ਤਿਆਰ ਹੋ ਗਈ ਅੱਜ ਉਹਨਾਂ ਨੇ ਆਪਣੇ ਕਰਕਮਲਾਣਾ ਉਦਘਾਟਨ ਕਰਕੇ ਸਾਰੀ ਜਨਤਾ ਨੂੰ ਸੌਂਪ ਦਿੱਤੀ ਹੈ ਜਿਸ ਦੇ ਨਾਲ ਇਹ ਸਾਡੇ ਦਰਿਆ ਦੇ ਨਾਲ ਨਾਲ ਦੀ ਦੋਨੋਂ ਸੜਕਾਂ ਦੇ ਰਸ਼ ਘਟੂਗਾ ਤੇ ਮੈਂ ਆਪਣੇ ਦਿਨੋ ਤੇ ਦਿਨੋ ਆਪਣੇ ਹਲਕੇ ਦੇ ਐਮਐਲਏ ਚੌਧਰੀ ਮਧਰਾਲਲ ਬੱਗਾ ਜੀ ਦਾ ਬੀਰ ਸਾਹਿਬ ਦਾ ਤੇ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ ਕਿਹਾ ਸਰਦਾਰ ਭਈ ਪਹਿਲੀ ਕਈ ਸਰਕਾਰਾਂ ਆਈਆਂ ਗਈਆਂ ਪੇ ਉਹਦੇ ਵਿੱਚ ਇਹ ਫਰੀ ਦਾ ਕੋਈ ਕੰਮ ਨਹੀਂ ਕੀਤਾ ਗਿਆ ਭਾਈ ਸਾਹਿਬ ਇਹ ਤਾਂ ਤੁਹਾਨੂੰ ਪਤਾ ਤੁਸੀਂ ਹਰ ਮੂਰਤ ਤੇ ਆਉਂਦੇ ਹੋ ਪਹਿਲੀ ਸਰਕਾਰਾਂ ਨੇ ਤਾਂ ਕੋਈ ਕੰਮ ਨਹੀਂ ਕੀਤਾ ਇੰਨੀਆ ਮੇਰੇ ਵਾਰਚ ਵੀ ਤੁਸੀਂ ਕਿੰਨੀ ਵਾਰੀ ਆਏ ਕਿੰਨੇ ਮੂਰਤੋੜੇ ਆ ਤੇ ਸਾਰਾ ਨਾਰਥ ਦੀ ਡਿਵੈਲਪਮੈਂਟ ਐਮਐਲਏ ਸਾਹਿਬ ਕਰਾਰੇ ਕਿਉਂਕਿ ਜਿਸ ਐਮਐਲਏ ਨੂੰ ਸ਼ੌਂਕ ਹੋਗਾ ਜਾਂ ਕਾਉਂਸਲਰ ਨੂੰ ਸ਼ੌਂਕ ਹੋਗਾ ਉੱਥੇ ਹੀ ਕੰਮ ਦੀ ਡਿਵੈਲਪਮੈਂਟ ਹੁੰਦੀ ਹੈ ਬਾਕੀ ਤਾਂ ਪੁਰਾਣੀਆਂ ਸਰਕਾਰਾਂ ਤਾਂ ਸੋਸ ਹੋ ਕੇ ਆਪਣਾ ਉਹਨਾਂ ਨੇ ਟਾਈਮ ਕੱਟਤਾ ਇਹ ਕੱਲ ਜਿਹੜੀ ਤਰਨਤਾਰ ਚ ਜਿੱਤ ਹੋਈ ਆ ਉਹਦੇ ਬਾਰੇ ਕੀ ਕਹਿਣਾ ਹੈ ਕੱਲ ਤੁਸੀਂ ਸਾਡੇ ਦੇਖਿਆ ਜੀ ਅਸੀਂ ਪਗੜੇ ਪਾਏ ਆ ਲੱਡੂ ਵੰਡੇ ਆ ਇਹ ਮਤਲਬ ਅਲਾਰਮ ਹੈ ਵੀ ਅਸੀਂ ਆਉਣ ਵਾਲੇ ਟਾਈਮ 'ਚ ਜਿਤਨਾ 2027 'ਚ ਸਾਡੀ ਸਰਕਾਰ ਬਣੇਗੀ ਸਾਡੇ ਐਮ.ਐਲ.ਏ. ਸਾਹਿਬ ਜਿੱਤੂਗੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਹਰ ਪਬਲਿਕ ਦਾ ਜਿਹੜਾ ਵੀ ਹੈਗਾ ਵੋਟਰ ਸਪੋਰਟਰ ਸਾਰਾ ਆਮ ਆਦਮੀ ਪਾਰਟੀ ਨਾਲ ਖੜਾ ਹੈ ਤੇ ਆਉਣ ਵਾਲੀ ਸਰਕਾਰ 'ਚ ਫਿਰ ਦੁਬਾਰਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੀ ਮੁੱਖ ਮੰਤਰੀ ਬਣਨਗੇ ਲਾਸਟ ਵਿੱਚ ਜਨਤਾ ਨੂੰ ਕੀ ਅਪੀਲ ਕਰਦੇ ਹੋ ਅਪੀਲ ਕਰਦੇ ਆ ਬਸ ਦੇਖੋ ਜੀ ਡਿਵੈਲਪਮੈਂਟ ਨੂੰ ਦੇਖ ਕੇ ਪੰਜਾਬ ਦੀ ਨੋਰਥੀ ਦੇਖ ਕੇ ਆਮ ਆਦਮੀ ਪਾਰਟੀ ਨੂੰ 202 ਸਟੇਜ 'ਤੇ ਵੋਟਾਂ ਪਾ ਕੇ ਦੁਬਾਰਾ ਸਾਡੇ ਐਮ.ਐਲ.ਏ. ਸਾਹਿਬ ਨੂੰ ਜਿਤਾਓ ਤੇ ਪੰਜਾਬ 'ਚ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ ਧੰਨਵਾਦ ਜੀ